ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਆਪਾਂ ਮੂਰੀ ਦੇ ਉੱਪਰ hook ਲਗਾਉਣ ਦਾ ਢੰਗ। ਦੇਖੋ ਜੀ, ਮੂਰੀ ਆ ਜੋ ਆਪਾਂ ਤਿਆਰ ਕਰ ਲਈ ਆ। ਜਿੰਨੀ ਵੀ ਆਪਾਂ ਮੂਰੀ ਲੈਣੀ ਆ, ਸੱਤ ਇੰਚ, ਪੌਣੇ ਸੱਤ ਇੰਚ ਤੇ ਆਪਾਂ ਉਹਨਾਂ ਦੀ ਮੂਰੀ ਆ ਜੋ ਨਿਸ਼ਾਨ ਲਗਾ ਲਿਆ ਏ, ਤੇ ਡੇਢ ਇੰਚ ਆਪਾਂ ਇੱਥੋਂ ਐਕਸਟਰਾ ਲੈ ਲੈਣਾ ਏ। ਇਹ ਦੋਨੇ ਨਿਸ਼ਾਨਾਂ ਨੂੰ ਜੀ ਆਪਾਂ ਆਪਸ ਚ ਰਲਾ ਲੈਣਾ ਏ। ਇਹ ਤੋਂ ਬਾਅਦ ਜੋ ਆਪਾਂ ਜੋ ਆਹ ਵਾਲੀ ਸਿਲਾਈ ਆ, ਇਹਨੂੰ ਪੱਕਾ ਕਰ ਲੈਣਾ। ਦੇਖੋ, ਮਸ਼ੀਨ ਦੇ ਉੱਪਰ ਇੰਨੀ ਜਗ੍ਹਾ ਦੇ ਉੱਤੇ ਸਿਲਾਈ ਨਹੀਂ ਲਗਾਉਣੀ ਹੈਗੀ। ਜੋ ਆਹ ਵਾਲਾ ਨਿਸ਼ਾਨ ਆ ਦੋਨੇ ਪਾਸੇ ਕੱਢ ਲੈਣਾ ਹੈ। ਆਹ ਵਾਲੀ ਸਿਲਾਈ ਤੱਕ ਇਹਨੂੰ ਭੰਨ ਪਾ ਲੈਣਾ ਪਹਿਲਾਂ, ਫਿਰ ਇਹਦੇ ਉੱਪਰ ਇੱਕ ਸਿਲਾਈ ਲਗਾ ਲੈਣੀ ਆ। ਸੇਮ ਹੀ ਜੋ ਨਿਸ਼ਾਨ ਲਗਾਇਆ ਸੀਗਾ, ਦੇਖੋ ਜੀ, ਆਪਾਂ ਇਹਦੇ ਉੱਪਰ ਵੀ ਆਪਾਂ ਸਿਲਾਈ ਲਗਾ ਲੈਣੀ ਆ। ਹਾਂਜੀ, ਮੂਰੀ ਆ ਜੋ ਆਪਾਂ ਤਿਆਰ ਕਰ ਲਈ ਆ। ਦੇਖੋ ਜੀ, ਆ ਦੋਨੋਂ ਸਿਲਾਈਆਂ ਆਪਾਂ ਲਗਾ ਲਈਆਂ ਨੇ। ਹੁਣ ਆਪਾਂ ਇਹਦੇ ਉੱਪਰ ਤੁਹਾਨੂੰ ਹੁੱਕਾਂ ਲਗਾਉਣ ਦਾ ਢੰਗ ਦੱਸਦੇ ਆਂ। ਹਾਂਜੀ, ਇਹ ਆਪਾਂ hook ਲਈ ਆ ਤੇ ਆ ਆਪਾਂ ਜੋ ਆਈ ਆ ਇਹਦੇ ਉੱਪਰ ਨਹੀਂ ਬਣਾਵਾਂਗੇ, ਆਪਾਂ ਇਹਦੇ ਨਾਲ ਹੀ hook ਆ ਜੋ ਇਹਦਾ ਲੌਕ ਆ ਇਹ ਵਾਲਾ ਹੀ ਲਿਆ ਏ। ਤੁਸੀਂ ਚਾਹੋ ਤਾਂ ਹੱਥ ਨਾਲ ਵੀ ਇਹ ਵਾਲਾ ਲੌਕ ਤੁਸੀਂ ਬਣਾ ਸਕਦੇ ਹੋ। ਹਾਂਜੀ, ਜੋ ਆਪਾਂ hook ਲਗਾਉਣੀ ਆ, ਦੇਖੋ ਜੀ, ਇਹ ਬਾਹਰਲੇ ਪਾਸੇ ਸ਼ੋ ਨਹੀਂ ਹੋਣੀ ਚਾਹੀਦੀ ਹੈਗੀ, ਆਪਾਂ ਅੰਦਰ ਹੀ ਰੱਖਣੀ ਆ। ਦੇਖੋ, ਮੂਰੀ ਵੱਲ ਨੂੰ।
ਹਾਂਜੀ, ਜੋ ਹੁੱਕਾਂ ਨੇ ਦੇਖੋ ਜੀ, ਆਪਾਂ ਇਸ ਢੰਗ ਨਾਲ ਤਿੰਨ ਲਗਾ ਲਈਆਂ ਨੇ। ਇਹ ਆਪਾਂ ਜੋ ਆਪਣੀ ਆ ਮੂਰੀ ਵਾਲੀ ਆਪਾਂ ਸਿਲਾਈ ਲਗਾਈ ਸੀਗੀ ਟੇਢੀ, ਇਹ ਤੋਂ ਬਾਹਰ ਨਹੀਂ ਸ਼ੋ ਹੋਣੀਆਂ ਚਾਹੀਦੀਆਂ, ਅੰਦਰ ਹੀ ਰਹਿਣੀਆਂ ਚਾਹੀਦੀਆਂ ਨੇ। ਤੇ ਜਿਹੜੇ ਆਹ ਵਾਲੇ ਲੋਕ ਨੇ, ਹੁਣ ਆਪਾਂ ਤੁਹਾਨੂੰ ਇਹ ਵਾਲੇ ਦੱਸਦੇ ਆਪਾਂ ਕਿਸ ਢੰਗ ਨਾਲ ਲਗਾਉਣੇ ਨੇ। ਦੇਖੋ ਜੀ, ਇਹ ਵੀ ਜੋ ਆਪਾਂ ਲਗਾਉਣੇ ਨੇ ਮੂਰੀ ਦੇ ਬਾਹਰ, ਇਹ ਵੀ ਨਹੀਂ ਸ਼ੋ ਹੋਣੇ ਚਾਹੀਦੇ। ਇਹ ਵੀ ਆਪਾਂ ਇਹ ਜਿਹੜੀ ਇਹ ਸਿਲਾਈ ਹੈ ਇਹ ਤੋਂ ਅੰਦਰਲੇ ਪਾਸੇ ਰੱਖਣੇ ਨੇ। ਹੁਣ ਆਪਾਂ ਲਗਾਉਨੇ ਆ ਦੂਜੇ ਨੰਬਰ ਵਾਲਾ ਲੋਕ। ਤਿੰਨ ਹੁੱਕਾਂ ਆਪਾਂ ਲਗਾਈਆਂ ਨੇ ਜੀ। ਹਾਂਜੀ, ਹੁੱਕਾਂ ਆਪਣੀਆਂ ਜੋ ਲੱਗ ਗਈਆਂ ਨੇ ਦੇਖੋ ਜੀ। ਹਾਂਜੀ, ਇਸ ਢੰਗ ਨਾਲ ਆਪਣੀ ਦੇਖੋ ਜੀ ਲੁੱਕ ਆਈ ਹੈ ਮੂਰੀ ਦੀ। ਵੈਸੇ ਹੁੱਕਾਂ ਨੇ ਜੋ ਤੰਗ ਮੂਰੀ ਤੇ ਲੱਗਦੀਆਂ ਨੇ, ਪਰ ਆਪਣੇ ਕਸਟਮਰ ਦੇ ਅਕੋਰਡਿੰਗ ਆਪਾਂ ਹੁੱਕਾਂ ਲਗਵਾਈਆਂ ਨੇ ਉਹਨਾਂ ਨੇ। ਤੇ ਜੋ ਸਲਵਾਰ ਦੇ ਉੱਪਰ ਲਾਸਟਿਕ ਪਵਾਈ ਆ। ਓਕੇ, thank you ਜੀ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। Thank you.